ਚਨਾ ਵੱਜੇ ਪੈਠ ਨਾ ਮਾਰੇ ਮੈਂ।
ਯਾਰ ਮੈਂ ਚੋਕ ਰੁਪਏ ਘੱਲਦੀ ਮੈਂ ਇਹਦੀ।
ਲਓ ਵੀ, ਇਹ ਕਰਮ ਦਾ ਸੌਦਾ ਚੱਲਣ ਲੱਗਿਆ।
ਉਹ ਚਾਚਾ, ਇਹ ਯਾਰ ਚੋਣ ਮੈਂ ਘਰੇ ਲੈ ਜਾ।
ਚਾਚਾ, ਬਾਤ ਸੁਣ ਲੈ।
ਰੁਪਏ ਘੱਲਦੀ ਮੈਂ ਯਾਰ, ਜਿਹੜਾ 20 ਕਿਲੋ ਮੈਂ ਦੁੱਧ ਮਿਲਦਾ, ਤੂੰ ਰੁਪਏ ਘੱਲਦੀ ਸੌ ਨਾ ਘੱਲੀ।
ये 2.10 मांग रहा है, कितने की मिल ले लो? नहीं नहीं, तुम बताओ यार, उस दिन तो तुम भी बता रहे थे भी 60 की ले लो।
तुमने देखा।
ਲਓ ਵੀ ਦੋਸਤੋ, ਪਿੱਠ ਪੁੜੇ ਦੀ ਪੂਰੀ ਸਾਫ ਤੇ ਅਡਰ ਕੁਆਲਿਟੀ ਚੈੱਕ ਕਰੋ ਮੱਝ ਦੀ। ਇਹ ਮੱਝ ਦਾ ਸੌਦਾ ਚੱਲ ਰਿਹਾ।
20 मांग।
1000 ਘੱਟ ਦੇ ਦੇ।
ਨਹੀਂ ਤਲਵੰਡੀ ਵਾਲਿਆ, ਫੇਰ ਤਾਂ ਕਿੱਥੇ ਹੋ ਜੂ? ਫੇਰ ਤਾਂ ਤੂੰ ਜੇ ਤਾਂ ਤੂੰ ਸਵੇਰ ਤੱਕ ਸ਼ਾਮ ਤੱਕ ਹਜ਼ਾਰ ਹਜ਼ਾਰ ਘਟੀ ਗਿਆ ਤਾਂ ਵੀ ਨਹੀਂ ਵਿਕਣੀ।
ਨਹੀਂ ਨਹੀਂ, ਫਿਰ ਜਾਇਜ਼ ਕਿਹਾ।
ਹਜ਼ਾਰ ਮੈਨੂੰ ਘੱਟ ਜੀ, ਹਜ਼ਾਰ ਹੋਰ ਨੂੰ ਘੱਟ ਜੀ, ਹਜ਼ਾਰ ਹੋਰ, ਫੇਰ ਵੀ ਨਹੀਂ। ਇਹ ਜਾਇਜ਼ ਮੁੱਲ ਨਾ ਵਿਕੂ।
ਜੈ ਜੀ ਕਿਹਾ ਮੈਂ।
ਨਹੀਂ, ਜਾਇਜ਼ ਨਹੀਂ। ਕੋਈ ਗੱਲ ਨੇੜੇ ਲਾ ਕੇ ਕਹਿ ਦੇ। ਇਹ ਨਹੀਂ ਹੈ ਵੀ ਤੇਰੀ 180 ਦੀ ਹੈ, ਲੱਖ ਦੇ ਨੇੜੇ ਲਾ ਕੇ ਹੁੰਦੀ ਹੈ। ਕਿੰਨੇ ਦੀ ਕਰਦੇ ਆ?
ਕਿੰਨੇ ਦੀ ਹੋਊਗੀ?
ਕਿੰਨੇ ਦੀ ਕਰਦੇ ਆ ਕੋਈ?
ਪੰਜ ਦੀ ਕਰ ਦੇਵੇ।
ਨਾ ਨਾ।
ਹੈਂ?
ਲੈ ਮੈਂ ਰੱਖ ਹੱਥ ਤੇ।
ਲਓ ਵੀ ਦੋਸਤੋ, ਇਹ ਮੱਝ ਦਾ ਸੌਦਾ ਚੱਲ ਰਿਹਾ।
60 ਪਿਆ।
ਯਾਰ ਐਂ ਹੁਣ ਬਿੰਦੇ ਬਿੰਦੇ ਤੂੰ ਤਾਂ ਜਾਇਜ਼ ਜਾਇਜ਼।
ਉਹ ਬੰਦੇ ਬੰਦੇ ਹੀ ਕਹਿਣਾ ਹੁਣ ਜਾਇਜ਼ ਜਾਇਜ਼ ਹੋਰ ਹੁਣ।
ਦੇਖੋ ਜੀ, ਜਿੰਨਾ ਟਾਈਮ ਨੇੜੇ ਦੀ ਗੱਲ ਹੁੰਦੀ ਤਾਂ ਜਾਇਜ਼ ਹੀ ਚੱਲੀ ਜਾਣਾ। ਜੇ ਤਾਂ ਸੋਨੂੰ ਲੱਗੀ ਤਾਂ ਵੇਚ ਲਿਓ, ਨਹੀਂ ਆਪਾਂ ਚੁੱਪ ਕਰਕੇ ਤੁਰ ਜਾਂਗੇ। ਸਾਡਾ ਬੋਲਣ ਦਾ ਹੱਕ ਬਣਦਾ।
ਉਹ ਤਾਂ ਠੀਕ ਹੈ ਗੱਲ।
ਬੋਲਣ ਦਾ ਹੱਕ ਬਣਦਾ ਵੀਰੇ, ਤੂੰ ਕਿੰਨਾ ਹੀ ਕਹਿ ਦੇ, ਮੈਂ ਤੈਨੂੰ ਫੇਰ ਜੇ ਉਦੋਂ ਵੀ ਜਾਇਜ਼ ਹੋ ਕੇ ਤੇਰੇ ਹੁਕਮ ਨਹੀਂ ਵਿਕਣੀ ਹੈ, ਬਗੈਰ ਹੁਕਮ ਤੋਂ ਨਹੀਂ ਵਿਕਣੀ।
ਜਿੰਨਾ ਚਿਰ ਤੂੰ ਮੰਡੀ 'ਚ ਖੜਾ ਤੇਰੇ ਕੋਲ ਹਰੇ।
ਉਹ ਤਾਂ ਠੀਕ।
ਕੀ ਕਹਿਣਾ ਤਲਵੰਡੀ ਵਾਲਾ ਵੀ ਆਏ ਹੋ?
ਬਸ ਤੁਹਾਨੂੰ ਦੱਸੇਗਾ।
ਜਾਇਜ਼ ਜਾਇਜ਼।
ਜੈ ਜੀ।
ਇਹ ਯਾਰ ਸਾਈ ਨਹੀਂ ਤੁਹਾਡੀ ਵਧੀਆ, 20 ਰੁਪਏ।
ਸਾਈ ਤਾਂ ਇਹਦੇ ਕੋਲੇ ਆ।
ਸਾਈ ਤਾਂ ਕੋਈ ਗੱਲ ਨਹੀਂ, ਉਹ ਤਾਂ ਸਾਈ ਤਾਂ ਜੇ ਪੰਜ
ਆਹੋ, ਹੁੰਦੇ ਹੀ ਪੰਜ।
ਉਹ ਜਿਹੜੀ 20 ਆ ਨਾ, ਉਹ ਚੱਲਦੇ ਨਹੀਂ ਹੁੰਦੇ। ਲੈ ਫੜ।
ਕੋਈ ਨਾ, ਦੱਸ ਦੇ।
ਲੈ ਰੱਖ ਮੋੜ ਦੀ, ਇਹਦਾ ਮੁੜੀ ਜਾਣੀ ਆ, ਆਈ ਜਾਣੀ ਆ, ਮੁੜੀ ਜਾਣੀ ਆ। ਜਾਇਜ਼ ਗੱਲ ਨਾ ਕਿਵੇਂ ਵੇਚ?
ਥੋੜਾ ਪਾਸੇ ਹੋ ਜਾ, ਪੜਦਾ ਹੁੰਦਾ ਕਈ
ਕੋਈ ਨਾ, ਪੜਦਾ ਹੀ ਆ, ਪੜਦਾ ਹੀ ਆ।
ਦਾਈ ਮੂਰੇ ਪੇਟ
60 ਤੋਂ ਘੱਟ ਦਿੰਦਾ ਨਹੀਂ।
ਲਕੀਰ ਵਾਲੀ ਉੱਚੀ ਕੱਢੀ ਬੈਠਾ।
ਫਿਰ ਮੇਰੀ ਗੱਲ ਸੁਣ, ਤੂੰ ਭਰਾਗਾ, ਮੈਂ ਤੈਨੂੰ ਇਹ ਨਹੀਂ ਤੂੰ ਚਾਹੁੰਦਾ ਵਿਕਣੀ।
ਕੋਈ ਉਹ ਨਹੀਂ।
ਲੇਕਿਨ
ਚਲੋ ਜੀ, ਆਓ ਵੀ। ਬਹੁਤ ਇਹਦਾ ਕੀ ਮੁੱਲ ਹੈ ਵੀਰੇ?
ਆਪਣੀ ਹੀ ਹੈ, ਤੋਰ ਮੈਂ।
ਲਓ ਵੀ ਦੋਸਤੋ, ਇਹ ਕਰਮ ਦਾ ਸੌਦਾ ਚੱਲਣ ਲੱਗਿਆ।
ਡੰਗਲ ਇਹ ਮੁੜ ਨਾ ਪੱਕੀ ਗੱਲ।
ਉਹ ਛੱਡ, ਕੋਈ ਲਿਆਊਗਾ ਐ। ਕਿੰਨੇ ਪੈਸੇ ਕਹਿੰਦਾ ਮੈਂ ਇਸ ਦੇ
ਕਿੰਨੇ? ਮੈंने ਕੁਝ ਨਹੀਂ ਫੇਰ ਗੱਲ ਇਹ ਨਹੀਂ ਗੱਲ ਹੈਗੀ ਜਿਵੇਂ ਤੈਨੂੰ ਮੈਂ ਕਿਹਾ ਉਵੇਂ।
ਕਿੰਨੇ ਦੀ ਹੋਣੀ ਆ ਫਿਰ? ਐ ਕਹਦੇ ਵੀ
ਐ ਹੋਣੀ ਹੈ, ਫੇਰ ਕੋਈ ਗੱਲ ਨਹੀਂ।
ਲਾਂਗ ਦੇ।
ਇਹ ਐ ਤੇ ਐ ਲਾਉਂਦੇ ਨੇ।
ਮੱਝ ਲਵੇ ਚੱਲ ਤੂੰ। ਹਾਂ।
ਐ ਨਹੀਂ ਗੱਲ ਹੈਗੀ।
ਕੋਈ ਗਲਤ ਨਹੀਂ ਗੱਲ ਕਹਿੰਦੇ।
ਉਹ ਕਹਿੰਦੇ ਐ ਗੱਲ ਦਾ ਰੌਲਾ ਵਿੱਚ ਹੁਣ ਆਪਾਂ ਖੜੇ ਆ, ਉਹ ਐ ਤੇ ਐ ਕਹਿੰਦੇ ਆ ਕਿ ਕਹਿੰਦਾ।
ਨਾ ਨਾ
ਨਹੀਂ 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 ਨਹੀਂ।
ਇਹ ਤਾਂ ਗੱਲ ਹੀ ਨਹੀਂ।
ਮੇਰੀ ਗੱਲ ਸੁਣ, ਹੁਣ ਖੜਾ ਖੜਾ ਮੈਂ ਕਹਿੰਦਾ ਵੀ ਤੂੰ ਕੀ ਕਹਿੰਦਾ?
ਹਾਂ।
ਇੱਥੇ ਪੁੱਠੀ ਦਾ ਸਭ ਵਾਲਾ ਪੁੱਠੀ ਵਾਲੇ ਦਾ
ਉਹ ਗੱਲ ਨਹੀਂ ਹੈਗੀ ਮੰਗੇ।
ਅੱਛਾ।
ਹਾਂ, ਜਿਹੜੀ ਤੈਨੂੰ ਗੱਲ ਕਹਦੀ ਉਹੀ ਹੈ।
ਹਾਂ ਹਾਂ, ਕਰੋ ਬਿਸਮਿਲ੍ਲਾ।
ਇੱਕ ਜੋੜ ਰਹਿੰਦਾ ਜੀ ਤੁਹਾਡੇ ਕੋਲ।
ਤੜਕੇ ਲੈਣਾ।
ਤਾਤੀ ਜੀ ਕਾਕਾ ਜੀ।
ਉਹ ਉਹਨੂੰ ਕਹਿੰਦਾ ਮੈਨੂੰ ਪਤਾ, ਉਹਦੇ ਕੋਈ ਲੈ ਲਾਂ, ਉਹ ਤੋਂ ਲੈ ਲਾਂਗੇ।
ਹਜੇ ਤੜਕੇ
ਤੇ ਕਰਮਾਂ ਦਾ ਸੌਦਾ ਚੱਲਿਆ।
ਛੇਵਾਂ ਦਿਨ ਹੀ ਸੂਈ ਨੂੰ ਆ।
ਹੈਲੋ, ਤੂੰ ਪਹਿਲਾਂ ਮੱਝ ਪਾਸ ਕਰ ਲਾ, ਜਦ ਮੈਂ ਠੋਕਿਆ ਪਤਾ ਥੱਲੋਂ ਰੂਹ ਖੁਸ਼ ਹੋਈ ਤੇਰੀ, ਫੇਰ ਕਹੀ।
ਇਹ ਕਹਿੰਦਾ, ਸੁਣ ਬਈ।
ਤੁਸੀਂ ਦੇਖੋ।
ਚੱਲ ਫਿਰ ਤੂੰ ਵੀ ਰਾਹ ਪਾ।
ਉਹ ਹੱਥ ਨੂੰ ਜੋੜੀ ਕਿਉਂ ਜਾਂਦਾ, ਖੋਲ ਐ ਤੇ ਐਂ।
ਹਾਂ, ਕੋਈ ਨਹੀਂ, ਕਹਿ ਲਾ।
ਕਹਿ ਲਈ।
ਹਾਂ, ਫਿਰ ਮੈਂ ਤੈਨੂੰ ਗਲਤ ਨਹੀਂ ਕਿਹਾ।
ਤੂੰ ਮੈਨੂੰ ਰਾਹ ਦੇ, ਮੈਂ ਇਸ ਵੇਖਦੀ ਉਵੇਂ ਜਿਵੇਂ ਫੇਰ ਤਾਂ ਦੇ ਮੈਂ ਤਾਂ ਸਹੀ ਨਹੀਂ ਪਾਸਿਆ।
ਉਹ ਯਾਰ, ਮੈਂ ਤੈਨੂੰ ਗਲਤ
ਉਹ ਵੀਰੇ, ਅਗਲੇ ਨਾਲ ਰਾਏ ਕਰ ਲਾ, ਤੂੰ ਜ਼ਿਆਦਾ ਕਸਾਈਆਂ ਚ ਨਾ ਰਹਿ ਕਰ, ਅਗਲੇ ਨਾਲ ਗੱਲ ਕਰ ਲੈ।
ਨਹੀਂ ਨਹੀਂ, ਗੱਲ ਕਰ ਲਈ, ਗੱਲ ਕਰ ਲਈ।
2 ਰੁਪਈਏ ਦੀ
ਉਰੇ ਆ, ਮੈਂ ਤੈਨੂੰ ਗਲਤ ਨਹੀਂ ਕਿਹਾ।
ਤੇ ਕਿਸੇ ਹਾਲਤ 'ਚ ਵੀ ਨਹੀਂ ਹੋਣੀ। ਉਹ ਕਹਿੰਦੇ ਐ ਤਾਂ ਸਾਨੂੰ ਦਿੰਦੇ ਆ। ਮੈਂ ਤੇਰੇ ਮੂੰਹ ਤੇ ਸੌਦਾ ਪੁੱਛ ਦਿੰਦਾ ਮੈਂ।
ਦੇਖੋ ਬਾਈ ਜੀ, ਆਰਡਰ ਕੁਆਲਿਟੀ ਦੇਖੋ ਮੱਝ ਦਾ, ਬਹੁਤ ਸੋਹਣਾ ਲੱਗਿਆ ਹੋਇਆ।
ਉਹ ਤੂੰ ਫਿਰ ਆਪਦੀ ਗੱਲ ਚ ਰਹਿ, ਕੋਈ ਗੱਲ ਨਾ ਜਾਂ ਤਾਂ ਸਰ ਲੱਗੇ ਤਾਂ ਇਹ ਨਹੀਂ ਗੱਲ ਚੰਗੀ ਹੁੰਦੀ।
ਗੱਲ ਰਾਹ ਪਾਉਂਦੇ ਆ।
ਚੱਲ ਕੋਈ ਨਹੀਂ ਤੂੰ
ਜਾਂ ਤਾਂ ਉਸ
ਮੋੜੇ ਦੀ ਮੋੜ ਦੀ ਕੋਈ ਜਿੰਨਾ ਚਿਰ ਮੰਡੀ 'ਚ ਖੜੇ ਹੋ ਸਰਦਾਰ ਜੀ, ਤੁਹਾਡੇ ਕੋਲ ਹਰੇਕ ਬੰਦੇ ਨੂੰ 60 ਲਾਉਣ ਵਾਲੇ
ਕੀ ਕਹਿੰਦੇ ਹੋ ਮਹਾਰਾਜ, ਕੀ ਕਹਿੰਦੇ ਹੋ? ਗੱਲ ਕਹਿ ਕੀ ਕਹਿੰਦੇ?
ਲੱਖ ਰੁਪਇਆ ਮੰਗਿਆ ਇਸ ਤਾਂ।
ਲਓ ਵੀ ਦੋਸਤੋ, ਇੱਕ ਕਰਮਾਂ ਦਾ ਸੌਦਾ ਚੱਲੀ ਜਾਂਦਾ।
ਕਹਿੰਦੇ 20 ਦੀ ਲੈ ਜਾਓ।
ਤੂੰ ਵੀ ਕੱਚੀ ਗੱਲ ਕਰਨਾ ਲੈ।
ਹਾਂ।
ਨਾ ਉਹੋ ਜੀ ਗੱਲ ਕਹਾ ਨਾ ਲੋੜ ਹੈ।
ਅੱਛਾ।
ਪੂਰੇ ਦਾ ਬੱਚਾ ਛੱਡਦੇ ਆ, ਬਾਹਲਾ ਤੁਹਾਨੂੰ ਬੋਲਣ ਦੀ ਲੋੜ ਨਹੀਂ, ਨਾ ਕੱਚੀਆਂ ਗੱਲਾਂ 'ਚ ਕੁਛ ਨਹੀਂ, ਨਾ ਤੁਸੀਂ ਦੇ ਨਾ ਉਹ ਲਵੇ, ਉਹਨੂੰ ਧੱਕੇ ਨਾ ਬਹਾ ਦੂੰ ਥੱਲੇ, ਗੱਲ ਹੋਊਗੀ। ਛੱਡ ਬੱਚਾ।
ਦੱਸ ਪਹਿਲਾਂ ਮੈਨੂੰ ਸੁਣਦਾ ਘੱਟ ਹੈ।
ਅੱਛਾ, ਲੱਖ ਦੀ ਪੂਰੇ ਦੀ ਗੱਲ।
ਨਹੀਂ ਨਹੀਂ ਨਹੀਂ।
ਹੁਣ ਤੈਨੂੰ ਮਾੜੀ
ਇੱਕ ਗੱਲ ਤੁਹਾਨੂੰ ਦੱਸਾਂ, ਤੁਹਾਨੂੰ ਮੈਂ ਦੱਸਾਂ, ਪਕਾਈ ਕਰਨ ਨੂੰ ਜਿਹੜਾ ਮਰਜ਼ੀ ਜ਼ਿਮੀਦਾਰ ਭਾਈ ਹੋ। ਕਿਹੜਾ ਪਿੰਡ ਹੈ?
ਰਾਮਨਗਰ।
ਰਾਮਨਗਰ ਤੋਂ ਮੈਂ ਤਾਂ।
ਹੈ ਜੀ?
ਰਾਮਨਗਰ ਤੋਂ ਮੈਂ ਤਾਂ ਮੰਡੀ ਕਲਾਂ ਤੋਂ ਆਇਆ, ਨਾਲ ਆਇਆ ਜਵਾਕਾਂ ਦੇ।
ਅੱਛਾ, ਫਿਰ ਰਾਏ ਚੰਗੀ ਹੁੰਦੀ ਹੈ। ਜਿਹੜੀ ਗੱਲ ਆ ਤੁਸੀਂ ਮਾੜੀ ਮਾੜੀ ਨਹੀਂ।
ਵੱਧ ਵੱਧ ਲੱਗਿਆ।
ਹੁਣ ਤੂੰ ਮੰਨ ਜਾ ਗੱਲ, ਅਸੀਂ ਤੈਨੂੰ
ਚੁੱਪ ਹੀ ਬਹਿਣਾ ਤੁਸੀਂ, ਤੁਹਾਡੀ ਮਰਜ਼ੀ ਹੈ। ਜੇ ਤਾਂ ਕੋਈ ਉਹੋ ਜੀ ਗੱਲ ਕਹਿੰਦੇ।
ਉਹ ਦਲਾਲੀ ਮੈਂ ਆਪਦੇ ਉੱਤੇ ਮਾਰ ਲੈਣਾ, ਪੂਰਾ ਲੈ ਲਈ।
ਹਾਂ।
ਪੂਰਾ ਲੈ ਲਈ।
ਪੂਰਾ ਤਾਂ ਕਹਿ ਦਿੱਤਾ ਨੇ।
ਮੈਂ ਦਲਾਲੀ
ਮੈਂ ਤਾਂ ਇੱਕ ਤਾਂ 25 ਮੰਗਿਆ, 23 ਆ ਗਿਆ ਤੂੰ 23 ਤੇ ਦੇ 1000 2000 ਦਾ ਹੁੰਦਾ।
ਹਾਂ, ਨਾ ਸਰ।
80 ਦੀ ਦੇਣੀ, 80 ਨਹੀਂ, 80 ਦੀ ਕਿੱਥੋਂ ਦਿੰਦਾ? 80 ਦੀ ਕਿੱਥੋਂ
2 ਲੀਟਰ ਦਾ 100 ਲੜੀ ਜਾਂਦੀ।
ਇੱਕ ਗੱਲ ਦੱਸਾਂ ਤੁਹਾਨੂੰ, ਤੁਸੀਂ ਵੀ ਗੱਲ ਜਾਇਜ਼
ਮੈਂ ਆ ਤੋਈ ਆ, ਮੈਂ ਉੱਥੇ ਹੀ ਪਰ ਹੈਗਾ, ਬਹੁਤ ਰਹਿੰਦਾ ਰਿਹਾ ਉੱਥੇ।
ਤਾਂ ਹੀ ਤੁਸੀਂ ਰੇਟ ਉਹ ਜਿਵੇਂ ਕਰੀ ਜਾਂਦੇ।
ਭਾਂਜਾ ਕਹਿੰਦਾ ਮਰ ਗਿਆ, ਨਿੱਕੇ ਨਿੱਕੇ ਜਵਾਕ ਆ ਵਿਚਾਰੇ।
ਆ ਲੈ, ਆ ਲੈ, ਜੇ ਤੂੰ ਆ ਗੱਲ ਉਹ ਐਂ ਕਿਉਂ ਕਰੀ ਜਾਂਦਾ?
ਹਾਂ, ਮੈਂ ਤੁਹਾਨੂੰ ਦੱਸਤੀ ਗੱਲ ਤੈਨੂੰ। ਹਾਂ,
ਖਿੱਚ ਲਾ ਹੱਥ ਨੂੰ, ਐ ਕੋਈ ਸੌਦਾ ਹੋ ਜੂ?
ਉਹ ਜਰਾ ਤੇਰੇ ਕੋਲੇ ਸੌਦਾ
ਨਹੀਂ, ਮੈਂ ਤਾਂ ਕਿੱਧਰ ਖਿੱਚਦਾ ਹੈ, ਮੈਂ ਤਾਂ ਕਿਹੜਾ ਮੁੱਲ ਬੱਲੇ ਲੈਣਾ।
ਆ ਲੈ, ਜਾਂ ਦੋ ਉੱਤੇ ਆ,
ਕਰਨਾ ਤੂੰ ਹੱਥ ਮਗਰ ਨੂੰ ਕਰੀ ਜਾਂਦਾ।
ਹਾਂ, ਨਹੀਂ ਨਹੀਂ
ਦੋ ਉੱਤੇ ਆ,
ਹੁਣ ਵੇਚ ਲੈ, ਚੰਗੀ ਆ।
ਨਹੀਂ ਨਹੀਂ,
ਚੰਗਾ ਰਹੇਗਾ, ਵਧੀਆ ਰਹੇਗਾ।
ਮਾਲ ਦੇਖ ਕਿੰਨਾ ਖੜਾ, ਇੱਕ ਮਿੰਟ, ਮਾਲ ਕਿੰਨਾ ਖੜਾ ਫੇਰ ਭਾਗਾਂ ਵਾਲੇ ਦੇ ਹੀ ਵਿਕੂ ਇੱਥੇ, ਬੇਭਾਗ ਦੇ ਮੁੜ ਜਾਣੇ ਆ।
ਉਹ ਮਾਲ ਤਾਂ ਤੇਰਾ ਖੜਾ, ਮੇਰੀ ਗੱਲ ਤਾਂ ਸੁਣ ਲੈ। ਵਿਕਦਾ ਭਾਗਾਂ ਵਾਲੇ ਦਾ, ਵਪਾਰੀਆਂ ਦਾ ਮਾਲ ਤੇ ਜ਼ਿਮੀਦਾਰ ਦਾ ਮਾਲ ਬੜਾ ਫਰਕ ਹੈਗਾ।
ਹਾਂ, ਮੁੜ ਜਾਣਾ ਬੇਭਾਗ ਦਾ,
ਵਪਾਰੀ ਦਾ 100 ਕੁਛ ਲੈ ਆਊਗਾ।
ਦੱਸੀ ਦੱਸੀ ਦੱਸੀ।
ਇਹ ਭਾਗਾਂ ਵਾਲੇ ਦੀ ਵਿਕਣਾ ਇੰਨਾ ਮਾਲ ਆ।
ਦੱਸਾਂ ਤੈਨੂੰ ਸਹੀ,
ਹਾਂ,
ਹਾਂ, ਵਾਹ ਆ ਪੜਦੇ ਨੇ ਦੱਸ।
ਚੱਲ ਪਰੇ ਹੋਏ, ਦੱਸ ਤੈਨੂੰ ਪਰੇ।
ਉਹ ਚਲੋ
ਲਓ ਵੀ ਦੋਸਤੋ, ਕਰਮਾਂ ਦਾ ਸੌਦਾ ਚੱਲੀ ਜਾਂਦਾ, ਆਰਡਰ ਕੁਆਲਿਟੀ ਦੇਖੋ। ਪਿੱਠ ਪੁੜੇ ਦੀ ਪੂਰੀ ਸਾਫ ਆ ਬਾਈ ਜੀ।
ਇਹਨੂੰ ਗੂਗਲ ਪੇ ਦੇਣੀ ਆ।
ਉਹ ਤਾਂ ਉਹਦੇ ਲਈ ਲੱਗਣਾ ਖਰਚਾ ਸਾਰਾ ਸੁਣਦਾ।
ਉਹ ਬੱਚਾ ਹੈ, ਇਹਨੂੰ ਕੀ ਪਤਾ ਯਾਰ।
ਜਿਹੜੇ ਸਵੇਰ ਸਵੇਰ ਦੀ ਗੱਲ ਹੁੰਦੀ ਹੈ ਨਾ ਲੱਗੇ, ਉਹ ਘੱਟ ਨਹੀਂ ਹੁੰਦੇ।
ਆਰਾਮ ਨਾਲ ਵੀਰੇ, ਮਾਲ ਦੇਖੋ ਕਿੰਨਾ ਖੜਾ, ਪ੍ਰਮਾਤਮਾ ਹੀ ਕਰਦਾ, ਤੁਹਾਡੇ ਤੋਂ ਕੀਤਾ ਨਹੀਂ ਕੋਈ।
ਨਹੀਂ, ਮਾਲ ਤਾਂ ਬਾਈ ਬਹੁਤ ਖੜਾ ਬਾ।
ਉਹ 80 ਲਾਈ ਜਾਂਦਾ। ਮੈਂ ਇਹਨੂੰ ਫੇਰ ਵੀ ਬਾਪੂ ਨੂੰ ਕਿਹਾ, ਮੈਂ ਕਿਹਾ ਲੈ, ਮੈਂ ਕੱਚੀ ਗੱਲ ਨਹੀਂ ਕਰਦਾ, ਤੁਸੀਂ ਆਪਣੇ YouTube ਤੇ ਵੀਡੀਓ ਵੀ ਦੇਖੀ ਲੈ ਫੜ। ਮੈਂ ਕੱਚੀ ਗੱਲ ਨਹੀਂ ਕਹਿੰਦਾ, ਪੂਰੇ ਲੱਖ ਦੀ ਮੈਂ ਇਸ ਕਰ।
ਨਹੀਂ ਨਹੀਂ,
ਫਿਰ ਤੁਹਾਡੀ ਛੋਟੇ ਵੀਰ ਤੁਸੀਂ
ਉਹ ਤੁਹਾਡੀ ਮਰਜ਼ੀ ਹੈ ਵੀਰੇ।
ਚੱਲ
ਜੇਤੂ
ਉਹ ਤਾਂ ਮੇਰੇ ਮੂੰਹ ਲੈ ਲੱਖ ਲੈ, ਤੈਨੂੰ 15 ਦੀ ਲੈ ਯਾਰ, ਤੂੰ ਚੱਕ
ਨਹੀਂ ਨਹੀਂ, ਉਹ ਤੁਹਾਡੀ ਮਰਜ਼ੀ ਹੈ ਬਾਈ ਯਾਰ, ਕੋਈ ਜ਼ਬਰਦਸਤੀ
15 ਦੀ ਜਮਾ
ਲੈ ਜਾ,
ਨਹੀਂ। ਨਹੀਂ ਨਹੀਂ,
ਜਾਂ ਦੋ ਉੱਤੇ ਆ ਯਾਰ,
10,000 ਰੁਪਇਆ ਘੱਟ ਗਿਆ ਤਾਂ ਘੱਟ।
ਦੋ ਤਿੰਨ। ਨਹੀਂ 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 ਨਹੀਂ, ਦੋ ਬਾਹਲਾ ਮੇਰੀ ਗੱਲ
ਜਾਂ ਛੱਡ ਦੇ। ਓਏ ਇੱਕ ਮਿੰਟ ਖੜੋ ਜਾ ਯਾਰ, ਓਏ ਇੱਕ ਮਿੰਟ ਖੜੋ ਜਾ, ਛੱਡ ਦੇ ਬੱਚਾ, ਚੰਗਾ ਰਹੇਗਾ।
ਮੋੜ ਦੇ
10 ਜਮਾ ਜਮਾ ਫਾਈਨਲ, ਜਮਾ ਫਾਈਨਲ ਬਸ
ਜਾ
ਉਹ ਜ਼ਿਮੀਂਦਾਰ ਦੀ
ਠੀਕ ਹੈ
ਉਹ
ਮੈਂ ਲੜੀ ਲੜੀ
ਜਮਾ 10।
ਚੱਕ 1000 ਹੋਰ ਲੈ ਲਈ, 1000 ਹੋਰ।
ਨਾ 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 ਨਾ, ਨਹੀਂ ਨਹੀਂ ਨਹੀਂ, ਬੜਾ
ਉਹ ਆਏ ਹੁਣ
ਇੱਕ ਗੱਲ ਮੈਂ ਤੈਨੂੰ ਦੱਸਾਂ, ਦੇਖ
ਜਮਾ 10 ਜਮਾ ਫਾਈਨਲ। ਮੇਰੀ ਗੱਲ,
ਘਰ ਤੇਰੇ ਘਰ ਦੀ ਮੈਂ ਆ,
ਛੋਟਾ ਵੀਰ ਤੇਰੇ,
ਘਰ ਦੀ ਮੈਂ 14 ਲੀਟਰ ਦੁੱਧ ਆ, ਜੇ
ਫੇਰ ਤੈਨੂੰ ਕੋਈ ਘਾਟਾ ਪਾਉਂਦਾ ਵੀ
ਉਹ ਛੋਟੇ ਭਾਈ,
ਘੱਟ ਹੋਇਆ ਚਲੋ ਰਾਮਨਗਰ ਬਾਈ ਨੂੰ ਪਿੰਡ
ਵਪਾਰ ਦੀ ਲਈ ਵੀ ਆ।
ਛੋਟੇ
ਦੱਸਤਾ, ਠੀਕ ਹੈ।
ਉਹ ਧੱਕਾ ਨਹੀਂ ਕਰਦੇ ਮਹਾਰਾਜ, ਜੇ ਤੈਨੂੰ ਤੁਹਾਡਾ ਮਨ
ਨਹੀਂ ਨਹੀਂ, ਉਹ ਧੱਕਾ ਨਹੀਂ ਕਰਦੇ, ਮੇਰੀ ਗੱਲ
ਛੋਟੇ ਵੀਰ, ਤੇਰੀ ਜੇਤੂ
ਖੁਸ਼ ਹੋਇਆ ਫੇਰ ਆ।
ਅੱਗੇ ਤਾਂ ਰੋਜ਼ ਮੈਂ ਵਕਤ ਉਹ ਤੇ ਵੱਡਾ ਦੀ ਖੋ ਕੇ
ਚਾਦੂ।
ਜਮਾ ਇੱਕ 10 ਬਈ, ਜਮਾ ਇੱਕ ਪੰਜ ਦਾ ਹਲੋ, ਇੱਕ 10 ਦੀ ਜਮਾ ਜਮਾ ਸਹੀ
ਲੈ ਗਿਆ ਤੋਂ। ਮੈਂ ਤਾਂ ਕਹੀ ਨਾ ਖੜ ਜਾ, ਖਾਈ ਨਾ ਫੜੀ ਵਾਲੇ ਬੱਲੋ ਬੱਲੀ ਭਾਰਾ
ਉਹ ਨਾ ਲੈ ਬਸ ਯਾਰ, ਛੱਡ ਬੱਚਾ।
ਸੋਹਣੇ, ਇੱਕ 10, ਇੱਕ 10
ਮੈਂ ਤੁਹਾਨੂੰ
ਉਹ ਯਾਰ ਕੀ ਫਾਇਦਾ ਕੋਈ ਗੱਲਾਂ ਦਾ ਬਾਈ ਯਾਰ।
ਠੀਕ ਹੈ ਬਾਈ, ਜਮਾ ਘੱਟ ਨਾ ਕੋਈ ਹੋਰ ਨਾ ਚਾਹੇ
ਲੈ ਵੀ ਸਾਡੀ ਇੱਕ ਮਿੰਟ ਬਿੱਲੂ ਛੱਡ ਦੇ ਵੀਰੇ। ਲੈ ਜੇ ਹੁਣ ਤਾਂ ਤੇਰੀ ਰੂਹ ਕਰਦੀ ਹੋਈ ਤੂੰ ਵੀ ਖੁਸ਼ ਹੋ ਕੇ ਛੱਡਦੀ, ਉਹ ਭੱਜਣ ਨੂੰ ਉਹ ਭਾਜੇ ਜਾਂ ਪੂਰੇ ਚਾਰ ਦੀ ਕਰਦਾ। ਕਿਉਂ ਵੀ ਘੱਟ ਆ?
ਚਾਰ ਇੱਕ ਚਾਰ ਠੀਕ ਆ ਹੁੰਦਾ ਬਾਲਾ
ਇੱਕ ਚਾਟਾ ਥੋੜਾ ਯਾਰ, ਤੂੰ
ਓਏ ਬਹੁਤ ਦੇਖੋ
ਓਵਰੋ
ਮੈਂ ਕੋਠੇ ਅੜੀ ਦਾ
ਦੇਖੋ, ਜੇ ਤਾਂ ਹੁਣ ਤੁਹਾਡੀ ਮਰਜ਼ੀ ਆ ਛੱਡ ਦਿਓ, ਨਹੀਂ ਨਹੀਂ ਤੁਹਾਡੀ ਖੁਸ਼ੀ ਨਾਲ, ਤੁਹਾਡੀ ਖੁਸ਼ੀ ਨਾਲ,
ਜੇ ਤੁਹਾਡਾ ਭਰੱਪਾ
ਇੱਕ
ਖੁਸ਼ੀ ਨਾਲ ਮਾਲ ਮੁੱਲ ਨਹੀਂ ਲਾਇਆ।
ਜਿਹਦਾ ਬਈ ਘਰੇ ਲਾਦਾ ਜਮਾ ਸੌ ਆਪਣੇ ਆਪਣੇ ਘਰੇ ਨਾ ਨਹੀਂ ਨਾ
ਉਹ ਫਿਰ ਘਰੇ ਨਗਦੇ ਕੋਈ ਇੱਥੇ ਦਾ ਇੱਥੇ ਨਗਦਾ
ਘਰੇ ਇੱਕ ਮੈਂ ਐਸਾ ਇੱਥੇ ਹਜ਼ਾਰਾਂ ਖੜੀ ਹੈ।
ਲੈ 10 ਤੋਂ ਘੱਟ ਇੱਕ ਪੰਜੀ ਲਿਜਾਣੀ ਲੈ ਜਾਓ, ਨਹੀਂ ਲਿਜਾਣੀ
ਖੜੀ ਤਾਂ ਹੈਗੀ ਇੱਕ ਦਾ ਦੀ ਜਮਾ ਜਮਾ ਚਾਹੇ 14 ਲੀਟਰ ਦੁੱਧ ਹੈ,
ਨਹੀਂ, ਜਿਹੜੀ ਤੈਨੂੰ ਜਾਇਜ਼ ਕਹਿਤੀ ਨਾ ਹੁਣ, ਜਿਹੜੀ
ਕੋਈ ਤਾਂ ਪਤਾ ਮੈਨੂੰ ਪਤਾ ਲਾਣਾ ਚਾਹੀਦਾ।
ਆਪਣੀ ਘਰੋਂ ਮੱਝ ਹੈ, ਠੀਕ ਹੈ।
ਮੈਂ ਮੰਨ, ਮੈਂ ਤੈਨੂੰ ਉਹ ਨਹੀਂ ਕਹਿੰਦਾ।
ਜੇ ਘਰ ਘੱਟ ਹੋਇਆ ਦੁੱਧ ਜਾਂ ਕੋਈ ਤਣਾ ਕੋਈ ਫਰਕ ਹੋਇਆ ਆਪਾਂ
ਸੁਣ ਲੈ, ਸੁਣ ਲੈ, ਇਹ ਕੋਈ
ਅਸੀਂ
ਕਹੇ ਮਰਜ਼ੀ ਆਪਾਂ ਕੋਈ ਵਪਾਰੀ ਨਹੀਂ ਹੈਗੇ, ਆਪਾਂ ਕੋਈ ਵਪਾਰੀ ਨਹੀਂ ਹੈਗੇ।
ਸੁਣ, ਇਹ ਕੋਈ ਬਾਲਟੀ ਚ ਨਹੀਂ ਪਾਉਣਾ, ਇਹ ਤਾਂ ਚੁਲੀਆਂ ਦੇਖਣੀਆਂ।
ਉਹ ਇਸ ਤਾਂ ਧਾਰਾਂ ਹੀ
ਇਹ ਤਾਂ ਛੋਟੇ
ਉਹਦੇ ਘਰੇ
ਦੇਖਣੀਆਂ
ਵੀਰ, ਇਹ ਤਾਂ ਚੁਲੀਆਂ ਦੇਖਣੀਆਂ।
ਧਾਰਾ ਧਾਰ ਕੱਢ ਕੇ ਦੇ ਲਓ, ਕੋਈ ਗੱਲ ਇੱਕ 10
ਨਹੀਂ ਨਹੀਂ, ਹੁਣ
ਬਸ ਠੀਕ ਆ ਬਾਈ ਜੀ।
ਜਮਾ ਜਮਾ
ਉਧਰ ਵੱਡੇ ਬਾਈ ਕੋਈ ਦੋਸ਼ੀ ਨਹੀਂ, ਉਧਰ ਧਾਰ ਵਾਲੇ ਮਹੀਨੇ ਵਾਲੇ ਲਾਉਂਦੇ, ਇੱਧਰ
ਇਹ ਠੀਕ, ਤੂੰ ਤਾਂ ਸਹੀ ਲਾਊਗਾ, ਠੀਕ ਆ ਹੁਣ ਕੱਲ ਨੂੰ ਠੀਕ ਨਹੀਂ
ਨਾ ਨਾ
ਨਗਦ
ਲੱਗਦਾ ਨਾ।
ਬਈ ਆਪਾਂ ਘਰੇ ਵੀ ਨਹੀਂ ਕਰਨੀ, ਠੀਕ ਆ, ਘਰੇ
ਵਧੀਆ ਵਿਕਦੇ ਆ ਤੇਰੀ।
ਮਹੀਨੇ ਦਾ ਤਾਂ ਬੱਚਾ ਹੋ ਗਿਆ।
ਨਾ ਨਾ, ਮਹੀਨੇ ਦਾ ਨਹੀਂ, 20 ਤਰੀਕ ਨੂੰ, 20 ਤਰੀਕ ਨੂੰ ਜਮਾ ਸੂਈ ਆ, ਜਮਾ ਸਹੀ।
20 ਉਹੀ ਗੱਲ ਹੋ ਗਈ ਵੀਰੇ, ਦੇਖ ਲੈ ਹੁਣ ਤੇਰੀ ਇਰਾਦਾ ਤਾਂ ਠੀਕ ਹੈ, ਨਹੀਂ ਰਹਿਣ ਦੇ।
20 ਦਿਨਾਂ ਦੀ ਤਾਂ ਹੋ ਗਈ।
ਇੱਕ ਦਾ ਜਮਾ ਜਮਾ ਜਾਇਜ਼।
ਨਹੀਂ ਜਦੋਂ ਉਹ ਤੇਰੀ ਮਰਜ਼ੀ ਹੈ, ਹੁਣ ਤੈਨੂੰ ਇੱਕੇ ਗੱਲ ਤੇ ਤੈਨੂੰ ਉਹ ਕਰਤਾ, ਮੰਨ ਲੈ ਚੰਗਾ
ਸੋਨੂੰ ਦੇ ਜਮਾ ਇੱਕ ਜਮਾ ਜਾਇਜ਼ ਇੱਕ ਦਾ ਛੱਡ ਦੇ ਹੁਣ ਨਾ ਮੋੜੀ ਚੱਕ ਲੈ।
ਛੱਡ ਦੇ, ਲੈ ਵੀ ਫੜ ਤੀ ਹੁਣ ਬੋਲੀ ਨਾ,
ਲਓ ਬਾਈ ਜੀ, ਸੌਦਾ ਹੋ ਗਿਆ ਤੇ ਲਾਈਵ ਚ ਬਾਈ ਪਾਸ ਕਰਾਵਾਂਗੇ।
ਖੜਾ ਲਾ ਵੀਰੇ, ਖੜਾ ਲਾ, ਗੇੜਾ ਲੈ ਜਾਓ ਹੁਣ ਤੁਸੀਂ ਨੇੜੇ ਰਹੋ, ਗੇੜਾ ਕਹਿ ਕੇ ਲਾਇਆ ਉਹ ਠੀਕ ਹੈ।
ਲਾ ਦਿੰਦੇ ਜ਼ਿਮੀਦਾਰ ਬੰਦੇ ਆ ਇਹ।
ਆ ਮੁੱਟਿਆ ਕਰਵਲ ਗਿਆ
ਲਓ ਬਾਈ ਜੀ, ਆਪਾਂ ਮੱਝ ਪਾਸ ਕਰਾ ਰਹੇ ਹਾਂ। ਅੱਜ ਆਪਾਂ ਖੜੇ ਹਾਂ Rampura Pashu Mandi ਤੇ ਤੁਹਾਨੂੰ ਪਤਾ ਹੀ ਆ ਹਰ ਮਹੀਨੇ ਦੀ 1 ਤਰੀਕ ਨੂੰ ਲੱਗਦੀ ਹੈ। ਬਾਈ ਜੀ ਬਹੁਤ ਮੰਡੀ ਭਰੀ ਵੀ ਆ। ਦੇਖੋ ਇੱਧਰ ਹਾਜੀ ਜੀ ਵੀ ਆਏ ਹੋਏ ਆ। ਦੇਖੋ ਬਾਈ ਜੀ ਮੱਝ ਕਿਵੇਂ ਰੌਣਕ ਆ। ਕੀ ਹਾਲ ਆ ਸਰ? ਠੀਕ ਹੈ, ਵਧੀਆ।
ਪਿੱਛੇ ਪਿੱਛੇ
ਅੜਬ ਜੱਟ ਚ ਨਾ ਅੜ ਜੀ, ਅੜਬ ਜੱਟ ਚ ਨਾ ਅੜ ਜੀ, ਸਾਡੇ ਕੋਲ ਛਡਵਾ ਲੈਣੇ।
ਹੈ।
ਲਓ ਵੀ ਦੋਸਤੋ, ਸੌਦਾ ਹੋ ਚੁੱਕਿਆ ਤੇ ਆਪਾਂ ਪੁੱਛਦੇ ਆ ਬਾਈ ਜੀ ਕਿਹੜੇ ਪਿੰਡ ਆਏ। ਸਤਿ ਸ਼੍ਰੀ ਅਕਾਲ ਮੰਗਾ ਜੀ,
ਸਤਿ ਸ੍ਰੀ ਅਕਾਲ ਜੀ ਬਾਈ ਜੀ, ਸਤਿ ਸ੍ਰੀ ਅਕਾਲ।
ਕੀ ਹਾਲ ਚਾਲ ਹੈ ਜੀ?
ਪੂਰੇ ਚੰਗੇ ਆ ਜੀ।
ਕਿਹੜੀ ਮੰਡੀ ਤੇ ਅੱਜ ਆਪਾਂ?
ਅੱਜ ਜੀ ਰਾਮਪੁਰਾ ਜੀ 1 ਤਰੀਕ ਦਾ ਸੌਦਾ ਹੋ ਗਿਆ ਵੀਰ ਨਾਲ।
ਠੀਕ ਹੈ, ਸੌਦਾ ਹੋ ਗਿਆ ਜੀ। ਠੀਕ ਹੈ ਜੀ, ਕਿਹੜੀ ਜਗ੍ਹਾ ਜਾਣੀ ਹੈ ਮੱਝ ਇਹ ਆਪਣੀ?
ਇਹ ਮੁਰਾਦਾਬਾਦ ਜਾਣੀ ਆ ਜੀ, ਸੱਬਲ ਦੇ ਜੀ,
ਕਿੰਨਾ ਦੇ ਜਾਣੀ ਹੈ ਜੀ ਇਹ? ਸੱਬਨ ਦੀ। ਕਿਹੜੇ ਪਿੰਡੋਂ ਹੈ ਬਾਈ ਜੀ?
ਰਾਮਨਗਰ ਤੋਂ।
ਰਾਮਨਗਰ।
ਰਾਮ ਨਾਲ। ਕੀ ਨਾਮ ਬਾਈ ਜੀ?
ਖੁਸ਼ਪ੍ਰੀਤ ਜੀ।
ਖੁਸ਼ਪ੍ਰੀਤ।
ਖੁਸ਼ਪ੍ਰੀਤ।
ਠੀਕ ਹੈ ਜੀ, ਕਿੰਨਾ ਦੁੱਧ ਹੈ ਮੱਝ ਥੱਲੇ ਇਸ ਵਕਤ?
14 ਲੀਟਰ ਦੁੱਧ ਆ ਜੀ।
ਸੂਆ ਕਿੰਨਾ ਜੀ?
ਸੂਆ ਤੀਜਾ ਜੀ।
ਤੀਜਾ। ਲਓ ਵੀ ਮਿੱਤਰੋ, ਤੀਜਾ ਸੂਆ ਤੇ ਸੌਦਾ ਹੋ ਚੁੱਕਿਆ। ਅੱਜ ਆਪਾਂ ਖੜੇ ਆ Rampura Pashu Mandi ਤੇ, 1 ਤਰੀਕ 9ਵਾਂ ਮਹੀਨਾ 2025। ਠੀਕ ਹੈ ਮੰਗਾ ਜੀ।
ਆਰਡਰ ਕੁਆਲਿਟੀ ਦਿਖਾ ਦਿਓ, ਮੈਂ ਬਹੁਤ
ਲਓ ਵੀ ਦੋਸਤੋ, ਆਰਡਰ ਕੁਆਲਿਟੀ ਦੇਖੋ, ਇਹ ਮੱਝ ਦਾ ਸੌਦਾ ਹੋਇਆ ਤੇ ਚੱਲੀ ਇਹ ਮੁਰਾਦਾਬਾਦ।
ਬਸ ਥੱਲੇ ਬਹਿਣ। ਚਲੋ ਮਹਾਰਾਜ ਤੁਹਾਡੀ ਚੰਗੀ ਰੱਖੇ, ਮੈਂ ਫੇਰ ਲੈ ਜਾਊਂਗਾ ਮਹਾਰਾਜ।